ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਲਤਾਨਾ, ਤੁਸੀਂ ਦੇਖ ਰਹੇ ਹੋ Parakh News। ਅੱਜ ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਦੇ ਵੱਲੋਂ ਖਰੜ ਦੇ ਵੱਖ ਵੱਖ ਪਿੰਡਾਂ ਦਾ ਦੌਰਾ ਕਰ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਕਰੋੜਾਂ ਦੇ ਪ੍ਰੋਜੈਕਟ ਜੋ Punjab ਸਰਕਾਰ ਲੋਕਾਂ ਦੀ ਭਲਾਈ ਲਈ ਚਲਾ ਰਹੀ ਹੈ, ਉਹਨਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ।
ਤੇ ਬਹੁਤ ਸਾਰੇ ਜਿਹੜੇ ਕਾਰਡ ਸੀ, ਚਾਹੇ ਉਹ ਪੈਨਸ਼ਨ ਕਾਰਡਸ ਨੇ, ਚਾਹੇ ਰਾਸ਼ਨ ਕਾਰਡ ਨੇ, ਜਿਹੜੇ ਕੱਟੇ ਵੀ ਗਏ ਸੀ ਪਹਿਲਾਂ, ਉਹ ਸਾਰੇ ਬਹਾਲ ਕਰ ਦਿੱਤੇ ਗਏ ਨੇ, ਚਾਹੇ ਉਹ ਮਾਲ ਡਿਪਾਰਟਮੈਂਟ ਦੀਆਂ ਮੁਸ਼ਕਲਾਂ ਨੇ, ਸਾਰੇ ਦੇ ਸਾਰੇ ਡਿਪਾਰਟਮੈਂਟ ਲੋਕਾਂ ਦੇ ਵਿੱਚ ਉਹਨਾਂ ਦੇ ਪਿੰਡ ਆਉਂਦੇ ਆ ਤੇ ਪਿੰਡ ਦੇ ਵਿੱਚ ਉਸੇ ਵੇਲੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਹੈ, ਕੋਈ ਕਾਰਡ ਦੀ ਬਹਾਲੀ ਹੈ, ਕੋਈ ਹੋਰ ਦਿੱਕਤ ਆ ਰਹੀ ਹੈ, ਰਜਿਸਟਰੀਆਂ ਦੇ ਵਿੱਚ ਕੋਈ ਮੁਸ਼ਕਲ ਆ, ਉਸੇ ਵੇਲੇ ਜਿਹੜੇ ਸਾਰੇ ਅਫਸਰ ਬੈਠ ਕੇ, ਹਰ ਡਿਪਾਰਟਮੈਂਟ ਦਾ ਬੰਦਾ ਜਿਹੜਾ ਇੱਥੇ ਬੈਠਾ।
ਹੂੰ। ਕਿਸੇ ਵੀ ਡਿਪਾਰਟਮੈਂਟ ਤੇ ਰਿਲੇਟਡ ਹੋਵੇ।
ਤੇ ਬਾਕੀ ਲੋਕਾਂ ਦੀਆਂ ਹੁਣ ਮੁਸ਼ਕਲਾਂ ਜਿਹੜੀਆਂ ਉਹ ਪਿੰਡੋਂ ਪਿੰਡ ਜਾ ਕੇ ਅਸੀਂ ਬਹੁਤ ਸਾਰੇ ਕੰਮ ਆ ਜਿਹੜੇ ਉਹ ਕਰਵਾ ਰਹੇ ਹਾਂ, ਬਹੁਤ ਸਾਰੇ ਕਰਵਾਏ ਜਾ ਚੁੱਕੇ ਆ ਤੇ ਜਿਹੜੇ ਕੁਝ ਕੰਮ ਰਹਿੰਦੇ ਨੇ ਉਹਨਾਂ ਨੂੰ ਵੀ ਜਿਹੜਾ ਅਸੀਂ ਲੀਹ ਉੱਤੇ ਪਾ ਰਹੇ ਹਾਂ।
ਠੀਕ ਹੈ। ਕਿਹੜੇ ਕਿਹੜੇ ਪਿੰਡ 'ਚ ਤੁਸੀਂ ਅੱਜ ਜਾ ਰਹੇ ਹੋ, ਕਿਹੜੇ ਜਾਂ ਪੂਰੇ ਹਲਕੇ 'ਚ ਹੀ ਅੱਜ ਆਪਣੇ ਜਾ ਰਹੇ ਹੋ?
ਅੱਜ ਹਸਨਪੁਰ ਹੈ ਜੀ, ਬਰੌਲੀ ਹੈ, ਤੇ ਇਹ ਪਿੰਡਾਂ ਦਾ ਦੌਰਾ ਅਸੀਂ ਅੱਜ ਕਰ ਰਹੇ ਹਾਂ।
ਠੀਕ ਹੈ। ਹੂੰ। ਪਿਛਲੇ ਜਿਹੜੇ ਅ, ਮੁਲਾਕਾਤ ਕਰਕੇ ਆਏ ਹੋ ਲੋਕਾਂ ਨੂੰ, ਕਿੰਨਾ ਕੁ ਕਿੰਨੇ ਕੁ ਲੋਕ ਮਿਲੇ ਜਾਂ ਕਿੰਨੀਆਂ ਕੁ ਮੁਸ਼ਕਿਲਾਂ ਤੁਹਾਨੂੰ ਲੱਗਦਾ ਹੱਲ ਹੋਈਆਂ?
ਦੇਖੋ, ਕੱਲ੍ਹ ਮੈਂ ਸਿੰਘਾਂ ਦੇ ਵੀ ਗਈ ਸੀ, ਉੱਥੇ ਅਸੀਂ ਲਗਭਗ ਪਝੱਤਰ ਲੱਖ ਦੇ ਜਿਹੜੇ ਕੰਮ ਨੇ ਉਹ ਔਨ ਗਰਾਊਂਡ ਕਰਵਾਏ ਨੇ, ਕਰੋੜ ਦੇ ਤਕਰੀਬਨ।
ਠੀਕ ਹੈ ਜੀ।
ਤੇ ਮੁਸ਼ਕਲਾਂ ਲੋਕਾਂ ਦੀਆਂ ਬੇਸਿਕ ਮੁਸ਼ਕਲਾਂ ਨੇ ਜਿਹੜੀਆਂ ਗਲੀਆਂ ਚਾਹੇ ਨਾਲੀਆਂ ਨੇ, ਸੀਵਰੇਜ ਦੀ ਮੁਸ਼ਕਲ ਹੈ, ਪੀਣ ਵਾਲੇ ਪਾਣੀ ਦੀ ਹੈ, ਦੋ ਜਿੱਦਾਂ ਉੱਥੇ ਅਸੀਂ ਟਿਊਬਵੈੱਲ ਲਗਵਾ ਰਹੇ ਹਾਂ, ਪਾਸ ਕਰਵਾ ਲਏ ਆ। ਤੇ ਇਹ ਜਿਹੜੀਆਂ ਮੁਸ਼ਕਲਾਂ ਮੁੱਢਲੀਆਂ ਸਹੂਲਤਾਵਾਂ ਨੇ, ਬਹੁਤ ਸਾਰੇ ਪਿੰਡਾਂ 'ਚ ਖੇਡਾਂ ਦੇ ਮੈਦਾਨ ਆ ਜਿਹੜੇ ਬਣ ਕੇ ਤਿਆਰ ਹੋ ਗਏ ਨੇ, ਬਹੁਤ ਸਾਰੇ ਸੀਵਰੇਜ ਪਲਾਟ ਆ ਜਿਹੜੇ ਅਸੀਂ ਲਗਾ ਰਹੇ ਹਾਂ। ਤੇ ਬਾਕੀ ਜਦੋਂ ਲੋਕਾਂ 'ਚ ਬੈਠੀਦਾ ਨਾ ਉਦੋਂ ਜ਼ਿਆਦਾ ਸਮਝ ਆਉਂਦੀ ਹੈ ਵੀ ਕਈ ਵਾਰੀ ਕਿਸੇ ਦੀ ਇਹੋ ਜਿਹੀ ਵੀ ਮੁਸ਼ਕਲ ਹੁੰਦੀ ਹੈ ਜਿਹੜੀ ਬੈਠ ਕੇ ਸਮਝ ਆਉਂਦੀ ਹੈ ਵੀ ਕਿੱਥੇ ਦਿੱਕਤ ਆ ਰਹੀ ਹੈ।
ਹੂੰ
ਕੋਈ ਵੱਡੀਆਂ ਦਿੱਕਤਾਂ ਨਹੀਂ ਹੁੰਦੀਆਂ, ਸੜਕਾਂ ਦੀ ਦਿੱਕਤ ਇੱਕ ਕਾਫੀ ਹੈਗੀ ਹੈ, ਸੜਕਾਂ ਅਸੀਂ ਪਾ ਕੇ ਭੇਜੀਆਂ ਹੋਈਆਂ ਉੱਪਰ, ਤੇ ਕੁਛ ਜਿਹੜਾ ਆਰ ਡੀ ਐਫ ਦਾ ਫੰਡ ਰੁਕਿਆ ਹੋਇਆ ਉਹਦੇ ਕਰਕੇ ਦਿੱਕਤਾਂ ਵੀ ਆ ਰਹੀਆਂ ਨੇ, ਪਰ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਨਾ ਕਿਸੇ ਤਰੀਕੇ ਹਰ ਮੁਸ਼ਕਲ ਦਾ ਜਿਹੜਾ ਹੱਲ ਆ ਉਹ ਲੱਭ ਲਿਆ ਜਾਵੇ।
ਹੂੰ।
ਕੋਈ ਐਸੀ ਮੁਸ਼ਕਲ ਹੈ ਨਹੀਂ ਜਿਹੜੀ ਅਸੀਂ ਹੱਲ ਨਹੀਂ ਕਰ ਸਕਦੇ।
ਟੂਰਿਜ਼ਮ ਤੇ ਰਿਲੇਟਡ ਵੀ ਤੁਹਾਨੂੰ ਲੱਗਦਾ ਕਿ ਕਿਸ ਤਰੀਕੇ ਦਾ ਡਿਪਾਰਟਮੈਂਟ ਕੰਮ ਕਰ ਰਿਹਾ ਹੈ, ਉਸ ਦੇ ਬਾਰੇ ਜੇ ਜਾਣਕਾਰੀ?
ਦੇਖੋ ਜੀ, ਟੂਰਿਜ਼ਮ ਦੇ ਵਿੱਚ ਬਹੁਤ ਮਿਹਨਤ ਕਰ ਰਹੇ ਹਾਂ ਤੇ ਟੂਰਿਜ਼ਮ ਸੈਕਟਰ ਦੇ ਵਿੱਚ ਇਨਵੈਸਟਮੈਂਟਸ ਨੇ ਜਿਹੜੀਆਂ ਬਹੁਤ ਅੱਛੀਆਂ ਪ੍ਰਪੋਜ਼ ਹੋ ਰਹੀਆਂ ਨੇ, ਜਲਦੀ ਜਿਹੜੀਆਂ ਗਰਾਊਂਡ ਉੱਤੇ ਦੇਖਣ ਨੂੰ ਮਿਲਣੀਆਂ ਨੇ। ਜਿਹੜੇ ਅਸੀਂ ਮੇਲੇ ਕਰਵਾ ਰਹੇ ਹਾਂ ਬੜੇ ਸਕਸੈਸਫੁਲ ਗਏ ਤੇ ਜਿੰਨੀ ਉਮੀਦ ਸੀ ਉਹ ਤੋਂ ਜ਼ਿਆਦਾ ਜਿਹੜਾ ਲੋਕਾਂ ਨੇ ਹੁੰਗਾਰਾ ਦਿੱਤਾ।
ਹੂੰ।
Punjab ਮੇਲਿਆਂ ਦੀ ਧਰਤੀ ਹੈ ਤੇ ਮੈਂ ਲੋਕਾਂ ਦਾ ਧੰਨਵਾਦ ਕਰੂੰਗੀ, ਚਾਹੇ ਉਹ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਸੀ, ਚਾਹੇ ਫਿਰੋਜ਼ਪੁਰ ਦੇ ਵਿੱਚ ਬਸੰਤ ਦਾ ਮੇਲਾ ਸੀ, ਚਾਹੇ ਮਾਨਸਾ ਦੇ ਵਿੱਚ ਸੀ, ਚਾਹੇ ਮਲੇਰਕੋਟਲੇ 'ਚ ਕਰਵਾਇਆ। ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਲੋਕਾਂ ਨੇ ਜਿਹੜੀ ਦਸ ਹਜ਼ਾਰ ਤੋਂ ਪੰਦਰਾਂ ਪੰਦਰਾਂ ਹਜ਼ਾਰ ਲੋਕਾਂ ਨੇ ਜਿਹੜੀ ਸ਼ਮੂਲੀਅਤ ਕਰਕੇ ਉਹਨਾਂ ਮੇਲਿਆਂ ਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ। ਤੇ ਹੋਰ ਹੌਸਲੇ ਨਾਲ ਜਿਹੜੇ ਅਗਲੇ ਵੀ, ਕਿਉਂਕਿ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਫੈਸਟੀਵਲ ਕਰਵਾ ਰਹੇ ਹਾਂ ਤੇ ਹੋਰ ਇਨਵੈਸਟਮੈਂਟਸ ਆ ਰਹੀਆਂ ਨੇ, ਪ੍ਰੋਜੈਕਟਸ ਆ ਰਹੇ ਨੇ, ਅਮਿਊਜ਼ਮੈਂਟ ਪਾਰਕ ਆ ਰਹੇ ਨੇ Punjab 'ਚ।
ਠੀਕ ਹੈ। ਆਪਣੇ ਹਲਕੇ ਦੇ ਕਿੰਨੇ ਪਿੰਡ ਕਵਰ ਕਰੋਗੇ ਇਸ ਸਕੀਮ ਤਹਿਤ ਜਿਹੜੀ ਆਪ ਦੀ ਸਰਕਾਰ ਆਪ ਦੀ?
ਸਾਰੇ ਪਿੰਡ A to Z, ਇੱਕ ਸੌ ਸੱਤਰ ਪਿੰਡ, ਪੂਰੇ ਇੱਕ ਇੱਕ ਪਿੰਡ, ਬਹੁਤ ਸਾਰੇ ਪਿੰਡਾਂ 'ਚ ਅਸੀਂ ਜਾ ਚੁੱਕੇ ਹਾਂ, ਲਗਭਗ ਚਾਲੀ ਪਿੰਡਾਂ 'ਚ, ਤੇ ਬਾਕੀ ਜਿਹੜੇ ਰਹਿੰਦੇ ਪਿੰਡਾਂ, ਸਾਰੇ ਪਿੰਡਾਂ ਨੂੰ ਟਾਰਗੇਟ ਕਰਕੇ ਉੱਥੇ ਜਾ ਕੇ ਮੁਸ਼ਕਲਾਂ ਹੱਲ ਵੀ ਕਰਾਂਗੇ, ਨਵੀਆਂ ਵੀ ਜਿਹੜੀਆਂ ਉਹਨਾਂ ਦੀਆਂ ਦਿੱਕਤਾਂ ਉਹ ਸੁਣਾਂਗੇ।
ਠੀਕ ਹੈ, ਠੀਕ ਹੈ,
ਤੇ ਧੰਨਵਾਦ ਕਰਦੀ ਹਾਂ ਮੈਂ ਖਰੜ ਹਲਕੇ ਦੇ ਸਾਰੇ ਲੋਕਾਂ ਦਾ, ਉਹਨਾਂ ਦੇ ਸਹਿਯੋਗ ਲਈ।
ਠੀਕ ਹੈ।